ਬਸ ਠੀਕ ਹੈ
ਗਿਣ ਲਾ
ਅਸੀਂ ਤੀਰੇ
ਹਜ਼ਾਰ ਤਾਂ ਕਰ ਦੇ।
ਨਹੀਂ ਬਿਲਕੁਲ ਨਹੀਂ ਬਾਈ ਨਹੀਂ ਬਿਲਕੁਲ ਨਹੀਂ ਛੋੜ ਛੋੜੇ ਹੁੰਦੀ ਹੈ ਮੈਂ ਤੁਹਾਨੂੰ ਦੱਸਾਂ ਅਸੀਂ ਲੱਖ ਰੁਪਏ ਦਾ ਟਰੈਕਟਰ 2 ਲੱਖ ਦਾ ਲਈਏ 300 ਰੁਪਏ ਛੋੜ ਆ ਸਾਡੀ ਰੱਖੀ ਵੀ
500 ਹੋਰ
ਹਾਂ।
ਮੈਂ ਤੁਹਾਨੂੰ ਫੇਰ ਬਸ ਸਹੀ ਕਰਤੀ ਛੋੜ ਚਾਹੇ 100 ਰੁਪਿਆ ਹੋਵੇ 1 ਰੁਪਿਆ ਹੋਵੇ ਹਾਂ ਇਹ ਗੱਲ ਹੁੰਦੀ ਆ ਨਾ ਨਾ ਬਈ ਆਹ ਲੈ ਫਿਰ ਫਿਰ ਸਾਰੇ ਹੀ ਲੈ ਲਓ ਨਹੀਂ ਫਿਰ ਸਾਰੇ ਫਿਰ ਫਿਰ ਨਹੀਂ ਗੱਲ ਬਣੀ ਉਹ
ਪੈਸੇ ਤਾਂ ਦਿੱਤਾ ਨਹੀਂ ਚੱਲ ਹਜ਼ਾਰ ਕਰ ਦੇ ਭੋਲੂ ਭੋਲੂ ਕਹਿੰਦਾ ਮੈਂ ਛਡਾ ਦੂੰਗਾ ਹਜ਼ਾਰ ਨਹੀਂ ਤੀਰੇ ਕਿਆ ਹੈ ਯਾਰ ਉਹ ਕਿਆ ਉਹਦੇ
ਉਹ ਠੀਕ ਹੈ।
ਵੀਰੇ ਫਿਰ ਨਹੀਂ ਗੱਲ ਬਣੀ ਆਹ ਲੈ ਫਿਰ ਸਾਰੇ ਹੀ ਲੈ ਲਓ ਨਹੀਂ ਮੈਂ ਫਿਰ ਫਿਰ ਸਾਰੇ ਹੀ ਲੈ ਲਓ ਚਾਹ ਤਾਂ ਬਣਾ ਲੈ
ਪੰਜ ਚਾਰ ਸੌ
ਬਾਈ ਛੋਟ ਹੋ ਗਈ 500 ਰੁਪਏ ਦੀ।
ਨਹੀਂ
ਕੋਈ ਨਾ ਵੀਰੇ ਲੈ ਜਾਓ ਗੱਲ ਉਹ ਮਾਲਕ ਹੈ
ਤੇ ਪ੍ਰਧਾਨ ਕਹਿੰਦਾ ਅੱਜ 2000 ਦੇ ਨੋਟ ਦੀ ਲੋੜ ਤੀ ਮੈਨੂੰ।
ਹਾਂ ਅੱਜ 2000 ਦੀ ਲੋੜ ਤੇ ਧੀਰੇ ਨੇ ਚੱਲ ਫਿਰ ਵੀ ਠੀਕ ਆ ਨਹੀਂ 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 ਨਹੀਂ
ਯਾਰ ਤੈਨੂੰ ਮਨਾ ਲੈ ਲੈ ਯਾਰ ਤੇ ਤੈਨੂੰ ਮੈਂ ਪਹਿਲੇ ਕਹਿੰਦਾ
ਹੈ ਹੈ ਤੇਰੇ ਬਾਈ ਟਰੈਕਟਰ ਦੀ ਕਿੰਨੀ ਛੋਟ ਹੁੰਦੀ 300 ਰੁਪਏ ਕਰਦਾ?
300 ਰੁਪਏ ਵੀਰੇ।
ਲਓ ਜੀ ਬਾਈ ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ ਤੇ ਇੱਧਰ ਪ੍ਰਧਾਨ ਬਾਈ।
ਠੀਕ ਆ ਜੀ ਸਾਰੇ ਵੀਰ ਭਾ- ਭਾਈਆਂ ਨੂੰ ਨਾਲੇ ਭੈਣਾਂ ਨੂੰ ਵੀ ਭਾਈ ਕਮੈਂਟ ਕਰਦੀਆਂ ਠੀਕ ਨੀ ਹਾਂ
ਹਾਂਜੀ। ਸੁਪਰ ਸੀਟਰ ਦਾ ਬਾਈ ਸੌਦਾ ਕਰਾਉਣ ਲੱਗੇ ਆ ਧੀਰੇ ਬਾਈ ਵਾਲੇ ਦਾ।
ਹੂੰ
ਪ੍ਰਧਾਨ ਜੀ ਸੌਦਾ ਕਰਾਉਂਗਾ ਪ੍ਰਧਾਨ ਜੀ ਕਹਿੰਦਾ ਵੀ ਜੋ ਵੀ ਗੱਲ ਹੈ ਸਾਹਮਣੇ ਕਰਾਉਣੀ ਹੈ।
ਸਾਹਮਣੇ ਸਾਹਮਣੇ ਹੂੰ ਦੋ ਹਾਂ ਕੱਚਾ ਕੰਮ ਕੋਈ ਨਹੀਂ ਹੈਗਾ
ਕਿ ਨਹੀਂ ਕੱਚਾ ਕੰਮ ਕੋਈ ਨਹੀਂ ਹੈ। ਸੁਪਰ ਸੀਟਰ ਬਾਈ ਭਲਿਆਣ ਪਿਆ ਇਹ ਸਿੰਧੂ ਬਾਈ ਵਾਲਾ ਇਹਦੇ ਕੇ ਦੋ ਸੀਜ਼ਨ ਲਾ ਲਏ ਉਹਨੇ।
ਹਾਂ
ਮਤਲਬ ਅੰਦਰ ਖੜਾ ਬਾਈ ਟੀਨਾ ਥੱਲੇ।
ਹੂੰ
ਉੱਥੇ ਸਿੰਧੂ ਕਹਿੰਦਾ ਘਰ ਨਹੀਂ ਤਾਂ ਖੜਦਾ। ਧੀਰੇ ਬਾਈ ਨੂੰ ਫੋਨ ਕਰ ਲਿਆ ਕਹਿੰਦਾ ਵੀ ਇੱਕ ਵਾਰ ਤੁਸੀਂ ਦੇਖ ਆਓ ਗੱਲ ਮੂੰਹ ਹੀ ਤੋਂ ਹੀ ਕਰ ਲੂੰਗੇ ਆਪਾਂ।
ਹਾਂ ਨਾ ਮੂੰਹ ਤੂੰ ਕਰਾ ਦੇਣੀ ਆਪਣੇ ਹਾਂ ਹਾਂ ਪਸੰਦ ਆਉਣਾ ਚਾਹੀਦਾ ਮਾਲਕਾਂ ਦੇ ਖੈਰ ਪਸੰਦੇ ਆ ਹਾਂ
ਕਿ ਨਹੀਂ ਜੀ? ਹੂੰ। ਕਿਉਂਕਿ ਸੁਪਰ ਸੀਟਰ ਵੀ ਬਾਈ ਇੱਕ ਤਰ੍ਹਾਂ ਦਾ ਨਵਾਂ ਹੀ ਲਿਆ ਤਾ ਇਹ। ਬਸ ਸਿੰਧੂ ਨੇ ਵੀ ਦੋ ਸੀਜ਼ਨ ਲਾਏ ਇਹਦੇ ਗੱਲ।
ਹਾਂ ਉਸ ਮੁੰਡੇ ਨੇ ਜੀਸੀਬੀ ਲੈ ਲਈ ਚੌ ਜਿਹਾ ਵੀ ਉਤਰ ਜਾਂਦਾ ਆਪਣੇ
ਹਾਂ। ਚੌ ਜਾਂ ਵੀ ਉਤਰ ਲਿਆ ਪ੍ਰਧਾਨ ਆਪਣੇ ਹੋ ਜ਼ਿਆਦਾ ਗਏ ਨਾ।
ਹਾਂ ਹੋ ਜਾਂਦਾ ਕਿ ਕੰਪੀਟੀਸ਼ਨ ਹੋ ਗਿਆ ਆਪਣੇ ਹਨਾ ਹਾਂ
ਕੰਪੀਟੀਸ਼ਨ ਹੋ ਗਿਆ ਫਿਰ ਮਨ ਜਿਹਾ ਟੁੱਟ ਗਿਆ ਉਹਦਾ। ਕੋਈ ਘੱਟ ਰੇਟ ਵਾਲਾ ਗਿਆ ਵੱਧ ਵਾਲਾ ਆ ਗਿਆ ਫਿਰ।
ਬੱਚੇ ਤਾਂ ਐਡੀ ਹੈ ਨਹੀਂ ਤੇਲ ਬਹੁਤ ਖਾਂਦਾ ਇਹਨੂੰ ਹਾਂ ਐਵੇਂ ਕਹੀਏ ਆਪਾਂ
ਤੇਲ ਬਹੁਤ ਖਾਂਦਾ। ਬੱਖੀ ਬਾੜ ਕੰਮ ਹੈ।
ਆਪਣੇ ਖੋਲੋ ਫੜ ਦੇ ਇੱਕ ਮਿੰਟ ਇੱਕ ਮਿੰਟ ਆਪਣੇ ਹੱਥ ਨਾਲ ਵਿੱਚ ਦੇ ਦੇ
ਹਾਂ ਬਾਈ। ਲੈ। ਸਾਫ਼ ਹੈ ਯਾਰ।
ਠੀਕ ਹੈ
ਐ ਨਵਾਂ ਹੀ ਪਿਆ ਦੇ ਲਾ ਲਾਲ ਟਮਾਟਰ ਵਰਗਾ।
ਲਾਈਟ ਮਾਰ ਲਈ
ਹੂੰ। ਬਾਕੀ ਪੈਪਾ ਪੂਪਾ ਬਾਈ ਮੈਂ ਦੇਖਿਆ ਚੱਲਦਾ ਮਲਾਈ ਸੋਹਣੀ ਕਰਦਾ।
ਹੂੰ ਉਹ ਠੀਕ ਹੈ
ਹਾਂ। ਐਨ ਓਕੇ ਆ। ਬਾਕੀ ਬੰਦੇ ਆ ਰਹੇ ਬਾਈ ਆਪਣੇ ਵੀਰ ਜੀ ਨੇ ਲੈਣਾ ਹੈ।
ਢਿੰਦੇ ਦੇ ਰਿਸ਼ਤੇਦਾਰ ਹਾਂ ਭਾਈ ਹੂੰ
ਢਿੰਦੇ ਰਿਸ਼ਤੇਦਾਰ ਆ? ਅੱਛਾ ਭੋਲੂ ਬਾਈ ਵੀ ਆ ਰਹੇ?
ਹਾਂ ਭੋਲੂ ਕੇ ਲਾਉਂਦਾ
ਭੋਲੂ ਬਾਈ ਪੱਕਾ ਡੀਲਰ ਹੈ ਸੌਦੇ ਵਾਲਾ।
ਹਾਂ ਹਾਂ ਧੀਰੇ ਗੱਲ ਉਹਦੀ ਬਣਦੀ ਆ ਹੂੰ
ਅੱਛਾ। ਬਾਕੀ ਭਾਈ ਉਹ ਵੀ ਆਪਣੇ ਇੱਕ ਵਾਰ ਮੰਨ ਜੇ ਨੂੰ ਕੱਢ ਲਵੇ ਆ ਕੇ ਸਿਸਟਮ ਦੇਖ ਲਿਆ?
ਹਾਂ ਦੇਖ ਲਿਆ ਸੀ ਕੱਲ ਹੁਣ ਮੈਂ ਕਿਹਾ ਇੱਕ ਵਾਰੀ ਰਿਸ਼ਤੇਦਾਰ ਨੂੰ ਕਿਹਾ ਵੀ ਸੌਦਾ ਹੋਣੇ ਤੇ ਪਹਿਲਾਂ ਵੀ ਦੇਖ ਲਓ ਠੀਕ ਨਹੀਂ
ਹੂੰ। ਬਾਕੀ ਬਾਈ ਇਹਦੀਆਂ ਥੋੜੀਆਂ ਦੋ ਸੀਜ਼ਨ ਲਾਉਣ ਕਰਕੇ ਪੱਤੀਆਂ ਘਸ ਗਈਆਂ ਸੀਗੀਆਂ।
ਹਾਂ ਹਾਂ ਬਾਕੀ ਓਕੇ ਆ ਹੂੰ
ਬਾਕੀ ਸਾਰਾ ਓਕੇ ਆ। ਕਮੀ ਪਿੱਛੇ ਕੋਈ ਨਹੀਂ ਹੈਗੀ ਜੀ ਕਹਿੰਦਾ ਸਿੰਧੂ ਕਹਿੰਦਾ।
ਹਾਂ ਬਾਕੀ ਲੋਕੀ ਕਹਿੰਦਾ ਕੋਈ ਨਹੀਂ ਹੈਗਾ ਤਵੀਆਂ ਘਰਾਂ ਪਈਆਂ ਹਾਂ
ਤਵੀਆਂ ਘਰ ਪਈਆਂ ਹੈ ਬਾਈ। ਇਹ ਬਾਈ ਕੇਐਸਡੀ ਕੰਪਨੀ ਦਾ ਹੈ।
ਹਾਂ
ਸੁਪਰ ਸੀਟਰ।
ਚੱਲਦਾ ਵਧੀਆ ਮੈਂ ਵੀ ਤੇ ਬਜਾਈ ਆ ਭਈਆ ਲਿਆਂਦੇ ਨੇ ਨਵਾਂ ਠੀਕ ਨਹੀਂ ਗੱਲ
ਹਾਂ। ਭਾਈ ਨਹੀਂ ਪ੍ਰਧਾਨ ਜੀ ਇਹ ਆਪਾਂ ਨੇ ਖੜੇ ਖੇਤ ਬੋਏ ਤੇ ਬਾਸਮਤੀ ਇਹਦੇ ਗੱਲ।
ਹਾਂ ਹਾਂ ਖੜੇ ਖੜੇ ਹਾਂ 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 ਓਕੇ
ਸਫ਼ਾਈ ਪੂਰੀ ਦੇ ਦਿੱਤੀ ਦੀ ਖੜੀ ਬਾਸਮਤੀ ਪਵਾਈ ਤੀ ਬਾਈ ਇਹਦੇ ਗੱਲ। ਵੀ ਐਨ ਗੱਲਬਾਤ ਤੀ।
ਹੂੰ
ਬਾਕੀ ਮਿਲਾਉਂਦੇ ਬਾਈਆਂ ਨੂੰ ਆਏ ਤੇ।
ਮੈਂ ਤੁਹਾਨੂੰ ਵੀ ਪਰੇਸ਼ਾਨੀ
ਨਹੀਂ ਮੈਂ ਤਾਂ ਨਹੀਂ ਨਹੀਂ ਨਹੀਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ?
ਕੰਮ ਕੱਚਾ ਨਾ ਛੱਡਿਓ ਅੱਜ ਜੀ।
ਹਾਂ ਕੱਚਾ ਨਹੀਂ ਛੱਡਣਾ ਉਹ ਹਾਂ।
ਠੀਕ ਹੈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅੱਜ ਕੱਲ੍ਹ ਸੌਦੇ ਦੇ ਪਹਿਲੇ ਇੱਕ ਵਾਰੀ ਫੇਰ ਦੇਖ ਲਈਏ ਦੁਬਾਰਾ।
ਨਾ ਨਾ ਦੇਖੋ ਚੈੱਕ
ਮੈਨੂੰ ਐ ਤਾਂ ਵੀ ਧੀਰਾ ਰੋਪੜ ਤੇ ਆ ਗਿਆ ਘਰਾਂ। ਵੀ ਤੂੰ ਹਾਂ ਵੀ ਤੁਸੀਂ ਚਾਰੇ ਜਣੇ ਗੱਡੀ 'ਚ ਆ ਜਾਓਗੇ।
ਫੋਨ ਆਇਆ ਫੋਨ ਆਇਆ ਹਾਂ।
ਮੈਂ ਰਮਣਾ ਪਹਿਲਾਂ ਆ ਗਏ।
ਅੱਛਾ।
ਉਹ ਕਹਿੰਦਾ ਬਾਈ ਤੁਸੀਂ ਤਸੱਲੀ ਕਰਿਆ ਉਹ ਵੀ ਪੈਸੇ ਘਰ ਕਰ ਲੂਗੇ।
ਹਾਂ ਹਾਂ
ਆਹੋ ਚੱਲ ਕੋਈ
ਅਸੀਂ ਤਾਂ ਇੱਕ ਵਾਰ ਦੇਖ ਲਿਆ ਬਾਈ ਖੋਲ ਕੇ ਤੁਸੀਂ ਦੇਖ ਲਓ ਜੀ।
ਹਾਂ
ਵੈਸੇ ਨਵਾਂ ਹੀ ਲਿਆ ਤਾ ਉਹਨਾਂ ਨੇ ਦੋ ਸੀ
ਜਾਣੀ ਇੱਕ ਐ ਵੀ ਲਾਂਭੇ ਵਾਲਾ ਕੰਮ ਨਹੀਂ ਇਹ ਬਹੁਤਾ ਇੰਨਾ ਕੁ ਸਾਨੂੰ ਪਤਾ ਹੈ।
ਹਾਏ। ਕਿਉਂਕਿ ਚੱਲਿਆ ਵਾ ਦੋ ਸੀਜ਼ਨ ਇਹਨਾਂ ਨੇ ਹੀ ਲਾਏ ਹੋਰ ਤਾਂ ਕਿਸੇ ਨੇ ਲਾਏ ਨਹੀਂ ਜੀ।
ਹਾਂ ਲਾਂਭੇ ਵਾਲਾ ਕੰਮ ਤਾਂ ਹੈ ਨਹੀਂ 100%
ਹਾਂ।
ਹਾਂ ਨਵਾਂ ਹੀ ਹੈ ਜੀ।
ਹਾਂ।
ਬਾਕੀ ਸਿੰਧੂ ਨੂੰ ਪੁੱਛ ਲੈਂਦੇ ਆ।
ਧੀਰੇ ਦੱਸ ਦੇਣਾ।
ਹੂੰ।
ਨਹੀਂ ਜੇ ਨੁਕਸ ਹੁੰਦਾ ਸਾਨੂੰ ਨਹੀਂ ਸੀ ਉਹਨੇ ਚੀਜ਼ ਦਾ।
ਇੱਕ ਪੱਤੀਆਂ ਦਾ ਹੈਗਾ ਵੀ ਚੱਲ ਪੱਤੀਆਂ ਘਸੀਆਂ ਪਈਆਂ।
ਹੂੰ ਪੱਤਿਆਂ ਪੈਣੀ।
ਪੱਤੀਆਂ ਦਾ ਤਾਂ ਨਹੀਂ ਉਹ ਤਾਂ ਕੋਈ ਨੁਕਸ ਨਹੀਂ ਹੈਗਾ। ਟਰੈਕਟਰ ਵੀ ਆਰਾਮ ਨਾਲ ਚੱਲਦਾ ਉੱਥੇ ਜਦ ਉਹ ਆਏ ਸੀ ਨਾ ਖੇਤੀਬਾੜੀ ਵਾਲੇ ਉਹਨਾਂ ਨੇ ਬਵਾ ਕੇ ਦੇਖਿਆ ਤਾ।
ਕਿਉਂ? ਕਿਉਂ ਮੈਂ ਹੀ ਬਜਾਇਆ ਨਾ।
ਅਸੀਂ ਬਾਈ ਖੜੀ ਬਾਸਮਤੀ ਦੇਖੀ ਵਾਉਂਦੇ ਪ੍ਰਧਾਨ ਬਾਈ ਦੇ।
ਹੂੰ।
ਫੈਨ ਕਿਆ ਫਿਰ ਹੁਣ ਤੈਨੂੰ ਪਤਾ ਮੱਛਰ ਬਹਿ ਜਾਂਦਾ ਹੈ ਹੋਰ ਨਹੀਂ ਗੱਲ ਹੋ ਜਾਂਦੀ।
ਸਿੰਧੂ ਬਾਈ ਸੌਰੀ ਤਾਂ ਫੋਨ ਕਰਿਆ ਚੱਕ ਨਹੀਂ ਹੋਇਆ।
ਹੁਣ ਸਾਡਾ ਫੋਨ ਕਾਹਨੂੰ ਚੱਕਣਾ।
ਬਾਈ ਆਇਓ ਕੇ ਸਾਦਾ ਹੁਣ ਹੋਰ ਕਿਆ ਕਹਿਣਾ।
ਮੈਂ ਇਹਦੀ ਲੱਤ ਪਰ ਹੱਥ ਰੱਖਿਆ ਪਤਾ ਖੜਕ ਰਿਹਾ ਤਾਂ। ਆ ਜਾਓ ਅੰਦਰ ਨੂੰ ਆ ਜਾਓ।
ਇਹ ਫੜਾ ਦਿਆਂ ਭਾਈ।
ਹੋ ਗਿਆ ਬਾਈ?
ਹਾਂ ਹੋਇਆ ਹੋ
ਉਹ ਯਾਰ ਹੁਣ ਪਿੰਡ ਦੇ ਬੰਦੇ ਦੀ ਵੀ ਰੱਖਣੀ ਪੈਂਦੀ ਚੱਲ ਬਾਈ ਐ
ਰੱਖਣੀ ਕਾਹਦੇ ਨਹੀਂ ਪੈਂਦੀ।
ਇਹ ਹੁਣ ਤਾਂ ਪੈਸੇ ਦਾ ਫਿਰ ਉਹ ਸੌਦੇ ਵਾਲਾ ਤਾਂ ਕੰਮ ਹੀ ਨਹੀਂ ਕਰਿਆ ਤੈਨੂੰ ਜੋ ਗੱਲ ਕਰਤੀ।
ਹਾਂ। ਇਹ ਸੌਦੇ ਵਾਲਾ ਨਹੀਂ ਗੱਲ ਕਰਿਆ ਮੈਂ ਇਹਨਾਂ ਨੂੰ ਕਿਹਾ ਬਈ ਇੰਨੇ ਦਾ ਬਣਨਾ ਠੀਕ ਹੈ ਕਿ ਨਹੀਂ?
ਹਾਂ।
ਹੂੰ।
ਚੌੜੀ ਨੇ ਕਰਨੀ ਜਿਹੜੀ ਕਰ ਦਵੇ।
ਹੂੰ।
ਤੇਰੇ ਬਾਈ ਇਹ ਕਹਿੰਦੇ ਰਹੇ ਕੋਈ ਨੁਕਸ ਹੈਗਾ ਤਾਂ ਦੱਸ ਦਿਓ।
ਹਜ਼ਾਰ ਛੱਡ ਦੇਵੇ ਪੰਜ ਸੌ ਛੱਡ ਦੇਵੇ
ਬਾਈ ਨੁਕਸ ਕੋਈ ਨਹੀਂ ਹੈਗਾ ਸਿਰਫ ਸਾਈਡਾਂ ਦੀਆਂ ਪੱਤੀਆਂ ਨੇ ਜਿਹੜੀਆਂ ਮੈਂ ਵਿੱਚੋਂ ਕੱਢ ਕੇ ਸਾਈਡਾਂ ਪੱਤੀਆਂ ਲਾਈਆਂ ਹੋਈਆਂ।
ਹਾਂ।
ਸਾਈਡਾਂ ਵਾਲੀਆਂ ਪੱਤੀਆਂ ਘਾਹ ਦੀਆਂ ਜ਼ਿਆਦਾ।
ਹੂੰ।
ਉਹੀ ਜਿਹੜੀਆਂ ਮਤਲਬ ਛੇ ਪੱਤੀਆਂ ਨਾ
ਉਹ ਸਾਈਡਾਂ ਦੇ ਛੇ ਪੱਤੀਆਂ ਜਿਹੜੀਆਂ ਵਿੱਚ ਪਾਈਆਂ ਮੈਂ ਉਹੀ ਦੇਖਦੀ ਘਸੀਆਂ
ਉਹ ਨਹੀਂ ਬਾਈ ਛੇ ਸਾਈਡਾਂ ਸੁੱਡਾਂ ਸੱਤ ਦੀ ਫੋਰ ਵਨ ਚੱਲਦੀ ਅਸੀਂ ਤਾਂ ਥੋੜੀਆਂ ਪੱਤੀਆਂ
ਉਹੀ ਹਾਂ ਉਹੀ ਨਵੀਆਂ ਲਾਉਣੇ
ਹੁਣ ਜਾਣੀ
ਉਹ ਤਾਂ ਤੁਹਾਡੀ ਆਪਣੀ ਇੱਛਾ ਹੈ ਚਾਹੇ
ਖੋਲ ਕੇ ਪਾਈ
ਬਦਲਣੀਆਂ ਪੈਣੀਆਂ ਧੀਰੇ ਸਾਰੀਆਂ
ਨਵੀਆਂ ਪਾ ਲਓ।
ਨਵੀਆਂ ਪਾਓ।
ਜਾਣੀ।
ਅਸੀਂ ਤਾਂ ਹੁਣ ਉਹੀ ਚੱਕ ਕੇ ਪਾਉਣੀਆਂ ਦੀਆਂ।
ਨਹੀਂ ਜਿਹੜੀਆਂ ਨਾ ਸਾਈਡਾਂ ਵਾਲੀਆਂ ਉਹ ਜ਼ਿਆਦਾ ਘਸੀਆਂ ਵੀਆਂ ਉਹ ਮੈਂ ਚੱਕ ਕੇ ਬਾਹਰ ਲਾਤੀਆਂ।
ਹਾਂ ਇਹ ਕਿਉਂ ਇੱਕ ਚੀਜ਼ ਹੋਰ ਹੈ ਸੀਜ਼ਨ ਦੇ ਵਿਚਾਲੇ ਦਾ ਖੜ ਕੇ ਆਉਂਦੀ
ਇਹਨੂੰ ਕਿੰਨੇ ਕਿੱਲੇ ਵਾਸਤੇ?
ਬਾਕੀ ਦਾ ਇੱਕ ਸੀਜ਼ਨ ਦਾ ਲਾ ਦੇਣਾ ਕੋਈ ਗੱਲ ਨਹੀਂ ਹੈ ਪੱਤੀਆਂ ਦਾ।
ਨਹੀਂ ਨਹੀਂ ਸਾਡੇ ਤੋਂ ਸੀਜ਼ਨ ਨਹੀਂ
ਪਤਾ ਨਹੀਂ ਦੋ ਸੀਜ਼ਨ ਲਾਤੇ।
ਦੋ ਸੀਜ਼ਨ?
ਮੈਂ
ਪੱਤੀਆਂ ਜਾਣੀ ਬਦਲਣੀਆਂ ਪੈਣੀਆਂ ਪੱਤੀਆਂ ਦੇ ਹਿਸਾਬ ਨਾਲ ਸਾਈ ਛੱਡਦੀ ਉਹ
ਹਾਂ।
ਹਾਂ।
ਲੈ।
ਮੁੜਨੀ ਠੀਕ ਨੀ ਗੱਲ?
ਪੱਤੀਆਂ ਤਾਂ ਇਹ ਤੁਹਾਡੀਆਂ ਪੱਤੀਆਂ ਤਾਂ ਬੇਕਾਰ ਆ ਜੀ ਤੁਹਾਡੀਆਂ।
ਹਾਂ ਪੱਤੀਆਂ ਦਾ ਹਾਂ।
ਇਹ
ਕਿਹੜੀਆਂ ਇਹ?
ਠੀਕ ਨੀ ਬਾਈ?
ਤੁਹਾਨੂੰ ਅਸੀਂ ਪੁੜੀਆਂ ਕਰ ਦੂੰਗੇ
ਸ਼ਾਰਟ ਲੈਣੀ?
ਛੋਟ।
ਹੋਰ ਕਾ ਹੈ।
ਪੱਤ
ਇਹ ਨਾ ਸਾਲੀ ਬਾਈ ਡਬੂਈ ਚ ਜ਼ਿਆਦਾ ਕਰਦੀਆਂ ਇਹ।
ਨਹੀਂ ਉਹ ਇਹ ਤਾਂ ਪੱਤੀਆਂ ਤਾਂ ਸਾਨੂੰ ਨਹੀਂ ਜਦ
ਸਫ਼ਾਈ ਜ਼ਿਆਦਾ ਕਰਦੀਆਂ।
ਹਾਂ ਡਬਾਈ ਥੋੜੀਆਂ ਇਹ ਤਾਂ
ਪੱਤੀ ਇੱਕ ਵੀ ਘਸ ਗਈ ਨਾ ਉਹ ਸਿਰੇ ਤੱਕ ਸਾਲੀ ਰਾਹ ਦਿਖਾਉਂਦੀ ਚਲੀ ਜਾਂਦੀ ਹੈ।
ਹੂੰ।
ਹੂੰ।
ਨਹੀਂ ਰਾਹ ਤਾਂ ਨਹੀਂ ਬਾਈ ਦਿਖਾਉਂਦੀਆਂ ਤੀਆਂ।
ਉਹ ਆਪਾਂ ਇੱਕ ਇੱਕ
ਸਾਈਡ ਦਿਖਾਉਂਦੀਆਂ ਤਾਂ ਸਿਰਫ ਇਹਨਾਂ ਦੇ ਵੀ ਬੀਜਿਆ ਬਾਈ ਦੇ ਵੀ ਪੁੱਛ ਲਾ।
ਹਾਂ ਉਹ ਇਹ ਤਾਂ ਚ- ਚਾਰ ਕੁ ਦਿਨ ਚੱਲਣ ਦੇ ਚਾਰ ਕੁ ਦਿਨ ਨੂੰ ਜਾ ਕੇ ਹੋ ਜਾਣਾ ਨੇ।
ਹੈਂ। ਨਹੀਂ ਕਿੰਨਾ ਕੁ ਯਾਰ ਪਹਿਲਾਂ ਮੈਂ 70 ਕੁ ਕਿੱਲੇ
ਨਹੀਂ ਜਾਂ ਕਸਾ ਲੱਗੀ ਚਲੋ ਛੱਡੋ ਹੁਣ।
ਚਲੋ ਉਹ ਤਾਂ
ਜਿੱਦਾਂ ਪਹਿਲੇ ਲਿਆਂਦਾ ਤਾਂ ਜਦ ਬੀਜੇ ਤੇ 40 ਐਤਕੀ ਬੀਜੇ ਆ।
ਹੂੰ ਹੂੰ।
ਐਤਕੀ ਆਏ ਆ ਸਾਡੇ ਹੋ ਬਹੁਤ ਗਏ ਬਾਈ।
ਮੈਂ ਦੱਸਿਆ ਵੀ ਕੰਪੀਟੀਸ਼ਨ ਹੋ ਗਿਆ।
ਹਾਂ ਇਸੀ ਕਰਕੇ ਮੈਂ ਵੇਚਿਆ।
ਹੂੰ।
ਨਹੀਂ ਮੈਂ ਪਹਿਲਾਂ 2500 ਨੂੰ ਵੇਚੀ ਬੀਜੀ ਆ।
ਹੂੰ।
ਐਤਕੀ ਤਾਂ ਕੋਈ 17 ਨੂੰ 18 ਨੂੰ ਮੈਂ ਕਿਹਾ ਛੱਡ ਪਰੇ।
ਐਤਕੀ ਰੇਟ ਨਹੀਂ ਰਿਹਾ।
ਨਹੀਂ ਅਸ ਅਸ-
ਮੇਰਾ ਟਰੈਕਟਰ ਯਾਰ ਤੇਲ ਵੀ ਪੂਰਾ ਨਹੀਂ ਕਰਦਾ ਹੁਣ। ਪਹਿਲਾਂ ਮੇਰੇ ਕੋਲ ਛੋਟਾ ਤਾ ਉਹਦੇ ਨਾਲ ਮੈਂ ਚੱਲਦਾ ਤਾ ਚਾਹੇ 17 ਨੂੰ 18 ਨੂੰ।
ਅੱਛਾ।
ਇਹ 60 ਦਾ ਯਾਰ ਪੂਰਾ ਹੀ ਨਹੀਂ ਕਰਦਾ ਤੇਲ ਵੀ ਨਹੀਂ ਪੂਰਾ ਕਰਦਾ ਬਾਈ ਤਾਂ ਹੀ ਮੈਂ ਵੇਚਤਾ।
ਹੂੰ।
ਹੁਣ ਪ੍ਰਧਾਨ ਕਿਆ ਚਾਹੁੰਦੇ ਤੁਸੀਂ?
ਕਦ ਲੈ ਕੇ ਜਾਣਾ ਜੀ?
ਆਪਾਂ ਨੇ ਕੱਲ
ਹਾਂ ਕੱਲ੍ਹ ਬੁੱਧਵਾਰ ਆ।
ਬਾਕੀ ਤਵੀ ਤੁਵੀਆਂ ਜੋ ਹੈਗਾ ਬਦਲ ਦਿਓ।
ਤਵੀਆਂ।
ਹਾਂ ਹਾਂ ਉਹ ਨਵੀਆਂ ਪਈਆਂ ਬਿਲਕੁਲ ਦਹੀਂ ਅੰਦਰ ਕੱਢ ਕੇ। ਸ਼ਾਵਲ ਸ਼ੂਵਲ ਸਾਰੀ ਉਦਾਂ ਹੀ ਪਈ ਆ ਵੀਰੇ।
ਪ੍ਰਧਾਨ ਛੋੜ ਲੈਣੀ।
ਜੋ ਪਿੰਨਾ ਪੁੰਨਾ ਸਭ ਕੁਝ।
ਮੈਂ ਤੁਹਾਨੂੰ ਦੱਸਿਆ ਪਹਿਲੇ ਹੀ ਦੱਸਿਆ ਵੀ ਛੇ ਇੱਧਰ ਦੀਆਂ ਛੇ ਇੱਧਰ ਦੀਆਂ। ਉਹੀ ਮੈਂ ਚੱਕੀਆਂ ਉਹੀ ਸਾਈਡ ਛੱਡ ਦੀਆਂ ਤੇ
ਇਹ ਇਹ ਜੇ ਅੱਧੀਆਂ ਪਾਉਣ ਲੱਗ ਜਾਂਦੇ ਨਾ ਪੱਤੀਆਂ ਸਾਡੇ ਕੋਲ Rotaviter ਹੁਣ ਦਾ ਨਹੀਂ ਅੱਧਾ ਸ਼ਾਫਟ ਮੈਂ ਇਹ ਧੜਕਾ ਜਿਹਾ ਮਾਰਨ ਲੱਗ ਜਾਂਦਾ
ਤੇ ਸ਼ਾਫਟ ਵਿੱਚ ਵਲ ਪੈ ਜਾਂਦਾ ਜੀ ਮੇਨ ਵਿੱਚ।
ਤੇਰੇ ਬਣਨੀ ਨਹੀਂ ਗੱਲ।
ਗੱਲ ਨਹੀਂ ਬਣਦੀ ਇਹ ਤਾਂ ਨਵੀਆਂ ਹੀ ਪੈਂਦੀਆਂ ਹੁੰਦੀਆਂ।
ਚਲੋ ਉਹ ਤਾਂ ਤੁਹਾਡੀ ਮਰਜ਼ੀ ਆ ਵੀਰੇ ਹੁਣ ਚਾਹੇ ਜੋ ਮਰਜ਼ੀ ਕਰ
ਹੁਣ ਜੇ ਕ- ਕਈ ਵਾਰੀ ਕੱਪੜਾ ਹੀ ਫਸ ਜਾਂਦਾ ਉਹ ਵੀ ਲੈਣ ਪਾਉਂਦਾ ਜਾਈ ਜਾਂਦਾ।
ਹੁਣ ਅਸੀਂ ਤਕਰੀਬਨ ਇਹ ਹੁਣ ਦਾ ਨਹੀਂ ਅੱਜ ਦਾ ਨਹੀਂ ਚਲਾਉਂਦੇ।
ਹੂੰ
ਇਹ ਤਾਂ ਅਸੀਂ ਤਾਂ 12 ਦਾ ਲਿਆ ਹੋਇਆ ਜਦ ਸ਼ੁਰੂ ਆਏ ਉਹ ਤੇ Rotaviter ਸ਼ਕਤੀਮਾਨ ਦਾ ਲਿਆ ਇਹਦਾ ਤੇ
ਅੱਛਾ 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 ਮੈਂ ਤਾਂ ਵੀਰੇ ਪਿਛਲੇ ਸਾਲੇ ਲਿਆ ਤਾਂ ਮੈਂ ਤੁਹਾਨੂੰ ਕਹੀਏ ਨਵਾਂ ਹੀ ਲਿਆ ਇਹ ਤੇ
ਹਾਂ।
ਨਹੀਂ ਸੁਪਰ ਸੀਡਰ ਆਪਾਂ 19 ਵਿੱਚ ਲਿਆਏ ਤੇ ਜੀ।
ਨਾ ਤਾਂ ਆਪਾਂ ਨੂੰ ਕੋਈ ਸਬਸਿਡੀ ਦੀ ਨਾ ਆਪਣੇ ਕੋਲ ਜ਼ਮੀਨ ਆ ਯਾਰ। ਆਪਾਂ ਕਰਦੇ ਕਿਰਾਏ ਦਾ ਕੰਮ ਆ ਮੈਂ ਤੁਹਾਨੂੰ ਝੂਠ ਬੋਲੇ ਵੀ ਮੇਰੇ ਕੋਲ ਜ਼ਮੀਨ ਆ ਪਿੰਡ ਦੇ ਮੁੰਡੇ ਬੈਠੇ ਤੇ
ਹਾਂ।
ਨਾ ਦੱਬ ਕੇ ਪਾਇਆ ਜਿਹੜੇ ਪਾਏ ਆ।
ਤਵੀਆਂ ਕਿੱਥੇ ਆ?
ਕੱਢ ਕੇ ਦੇਣਾ ਗਾਣੇ
ਚਲੋ ਕੱਲ੍ਹ ਨੂੰ ਕੱਢ ਦੂਗੇ।
ਉਹ ਕਾਹਨੂੰ ਕੱਢ ਦੇਣੀ
ਕੱਢ ਕੇ
ਕੱਢ ਕੇ ਰੱਖ ਦੂੰ।
ਉਹ ਕੱਢਣੀ ਤੇ ਹੈਗੀ ਆ ਯਾਰ।
ਕੱਢੋ ਹੁਣ ਗਾਣੇ ਦੇਖਣਾ ਗਾਣਾ।
ਲੈ ਬਈ ਡੀਲਰ ਦੇਖੋ ਤੂੰ।
ਉਹਨੂੰ ਗਿਣ ਕੇ ਦੇ।
ਕਾਹਦੇ ਭਰੋਸਾ ਨਹੀਂ ਹੈਗਾ ਪ੍ਰਧਾਨ ਜੀ?
ਨਹੀਂ ਗਿਣ ਕੇ ਦੇਣੀ ਚਾਹੀਦੀ ਆ।
ਹਾਂ।
ਪੈਸੇ ਗਿਣ ਕੇ।
ਹਾਂ। ਨੋਟ ਵੀ ਹੁਣ 500 ਦਾ।
ਇਹ ਵੀ ਗੱਲ। 2000 ਦੇ ਲੈਣੇ ਭਾਈ ਉਹ ਵੀ ਦੇ ਦਿੰਦੇ ਆ।
ਪੁਰਾਣੇ ਆ?
ਹਾਂ ਹਾਂ।
ਜਿਹੜੇ ਪੁਰਾਣੇ ਪਏ ਆ ਲਿਆ। ਲਿਆ ਨਾ ਲਿਆ ਬਦਲ ਲਿਆ ਬਦਲ ਲਈਏ।
ਲਿਆ।
ਅੱਜ ਲੋੜ ਤੀ 2000 ਨੋਟ ਦੀ।
ਆ
ਅੱਜ ਲੋਕ ਲੋਕਾਂ ਕੋਲ ਬਥੇਰੇ ਪਏ ਆ
ਪੰਦਰਾਂ ਹਜ਼ਾਰ।
ਗਿਣ ਲਾ ਇੱਕ ਵਾਰੀ।
ਬਸ ਠੀਕ ਆ
ਦੇ
ਗਿਣ ਲਾ ਨਹੀਂ ਗਿਣ ਲਾ ਇੱਕ ਵਾਰੀ।
ਗਿਣੋ ਸਿੰਧੂ। ਅੱਜ ਬਾਈ ਲਾਈਵ ਸੌਦਾ ਚੱਲਿਆ।
ਅਸੀਂ ਵੀ ਰਾਹ ਵਿੱਚ ਇੱਧਰ ਸਿੱਧੇ ਆ ਗਏ। ਠੀਕ ਆ ਬਈ ਤਾਂ ਵੀ ਚਲੋ ਦੇਖਦੇ ਹੋਣੇ ਤੁਸੀਂ।
ਅੱਛਾ ਜੀ।
ਇੱਕ ਇੱਕ ਗੱਲ ਹੋਰ ਨਿਆਣਿਆਂ ਦੀ
ਓਕੇ ਜੀ
ਠੀਕ ਆ
ਗੱਲ।
ਹੋਰ ਕਰਦੇ ਜੀ ਤੁਹਾਨੂੰ ਹਜ਼ਾਰ ਤਾਂ ਕਰਦੇ।
ਤੀਰੇ 500 ਹੋਰ
ਨਹੀਂ ਬਿਲਕੁਲ ਬਾਈ ਨਹੀਂ ਬਿਲਕੁਲ ਨਹੀਂ। ਛੋੜ ਛੋੜੇ ਹੁੰਦੀ ਹੈ ਮੈਂ ਤੁਹਾਨੂੰ ਦੱਸਾਂ ਅਸੀਂ ਲੱਖ ਰੁਪਏ ਦਾ ਟਰੈਕਟਰ 2 ਲੱਖ ਦਾ ਲਈਏ 300 ਰੁਪਏ ਛੋੜ ਆ ਸਾਡੀ ਰੱਖੀ ਵੀ ਮੈਂ ਤੁਹਾਨੂੰ ਫੇਰ ਬਸ ਸਹੀ ਕਰਤੀ।
ਹਾਂ।
ਤੈਂ ਤੁਹਾਨੂੰ ਪਤਾ ਨਹੀਂ
ਛੋੜ ਚਾਹੇ 100 ਰੁਪਿਆ ਹੋਵੇ 1 ਰੁਪਿਆ ਹੋਵੇ।
ਚੱਲ ਚੱਲ ਕਰ ਦੇ ਹਜ਼ਾਰ ਕਰ ਦੇ
ਹਾਂ ਇਹ ਗੱਲ ਹੁੰਦੀ ਆ।
ਕੋਲੂ
ਨਾ ਨਾ ਬਈ
ਹਜ਼ਾਰ
ਕੋਲੂ ਕਹਿੰਦਾ ਮੈਂ ਛਡਾ ਦੂੰਗਾ
ਆ ਲੈ ਫਿਰ ਫਿਰ ਸਾਰੇ ਲੈ ਲਓ।
ਕਰ ਦੇ।
ਨਹੀਂ ਨਹੀਂ ਫਿਰ
ਲੈ
ਨਹੀਂ ਤੀਰੇ ਕਿਆ ਹੈ ਯਾਰ ਉਹ ਕਿਆ ਉਹਦੇ
ਸਾਰੇ ਫਿਰ ਫਿਰ ਨਹੀਂ ਗੱਲ ਬਣੀ ਉਹ ਵੀਰੇ ਫਿਰ ਨਹੀਂ ਗੱਲ ਬਣੀ ਆ ਲੈ ਫਿਰ
ਉਹ ਠੀਕ ਹੈ।
ਪੰਜ ਚਾਰ ਸੌ ਰੁਪਏ ਕਿਆ
ਸਾਰੇ ਲੈ ਲਓ ਨਹੀਂ ਮੈਂ ਕਿਹਾ ਫਿਰ ਸਾਰੇ ਲੈ ਲਓ
ਚੱਲ ਫਿਰ ਪਾ
ਦੇ
ਨਹੀਂ ਨਹੀਂ ਫਿਰ ਸਾਰੇ ਲੈ
ਤੇਰੀ
ਕਰ ਦੇ
ਲਓ ਹਾਂ ਇਹ ਫਿਰ ਚੱਕਰ ਨਹੀਂ ਮੈਂ ਤੁਹਾਨੂੰ ਦੱਸਾਂ ਛੋੜ ਛੋੜੇ ਹੁੰਦੀ ਹੈ ਯਾਰ ਆ ਲੈ ਵੀ।
ਮਰਜ਼ੀ ਆ ਤੇਰੀ ਮਰਜ਼ੀ ਆ ਹੁਣ। ਲੈ
ਨਹੀਂ ਖੁਸ਼ੀ ਹੁੰਦੀ ਹੈ ਛੋੜ ਛੋੜ ਹੁੰਦੀ ਛੋੜ ਨਾਲ ਕੋਈ
ਚੱਲ ਚੱਲ
ਕੋਈ ਗੱਲ ਨਹੀਂ
ਬੜਾ ਬੜਾ ਛੋਟਾ ਨਹੀਂ ਹੋ ਜਾਂਦਾ ਹੁੰਦਾ ਹਾਂ ਮੈਂ ਸੱਚੀ ਗੱਲ
ਠੀਕ ਹੈ ਠੀਕ ਹੈ ਚੱਲ ਠੀਕ ਹੈ ਤੇਰੀ ਮਰਜ਼ੀ।
ਕੋਈ ਗੱਲ ਨਹੀਂ।
ਕਹਿੰਦਾ ਹਾਂ ਇਹ ਗੱਲ ਕੋਈ ਨਹੀਂ ਹੁੰਦੀ ਚਾਹ ਤਾਂ ਬਣਾ ਲੈ
ਬਾਈ ਛੋੜ ਹੋ ਗਈ 500 ਰੁਪਏ ਦੀ।
ਨਹੀਂ
ਅੱਛਾ ਕੋਈ ਨਾ ਵੀਰੇ ਲੈ ਜਾਓ ਕਾਹਦੇ ਵਾਸਤੇ ਮਾਲ ਕਰੇ
ਤੇ ਪ੍ਰਧਾਨ ਕਹਿੰਦਾ ਅੱਜ 2000 ਦੇ ਨੋਟ ਦੀ ਲੋੜ ਤੀ ਮੈਨੂੰ।
ਹੈ ਹਾਂ ਅੱਜ 2000 ਦੀ ਲੋੜ ਤੀ ਧੀਰੇ ਨੇ ਚੱਲ ਫਿਰ ਵੀ ਠੀਕ ਆ।
ਯਾਰ ਤੈਨੂੰ ਮਨਾ ਲੈ ਲੈ ਯਾਰ ਤੇ ਤੈਨੂੰ ਮੈਂ ਪਹਿਲੇ ਕਹਿੰਦਾ
ਨਹੀਂ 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 ਨਹੀਂ
ਹੈ ਤੇਰੇ ਬਾਈ ਟਰੈਕਟਰ ਦੀ ਕਿੰਨੀ ਛੋਟ ਹੁੰਦੀ?
ਲੈ ਫੜ
300 ਰੁਪਏ ਕਰਦਾ।
300 ਰੁਪਏ ਵੀਰੇ।
200 ਵੱਧ ਕਰਤੀ।
ਅੱਛਾ ਇੱਕ ਦੇਖ ਲੈ ਤੂੰ ਏਜੰਸੀ ਵਾਲੇ ਕਰਦੇ ਬਸ।
ਹਾਂਜੀ। ਨਹੀਂ।
ਫਿਰ ਤੂੰ ਮੈਨੂੰ ਦੱਸ ਦੇ ਕਿੰਨੇ
ਹਾਂ।
ਹੂੰ
ਦਾ ਲਿਆਉਣਾ ਟਰੈਕਟਰ? ਦੇਖ ਲੈ ਵੀ ਏਜੰਸੀ ਵਾਲੇ ਕਰਦੇ ਤਾਂ ਤਾਂ ਦੱਸ ਦੇ ਮੈਨੂੰ
ਏਜੰਸੀ ਵਾਲੇ ਚਲੋ ਸਮਾਨ ਦੇ ਦਿੰਦੇ ਮਾੜਾ ਮੋਟਾ ਨਾਲ।
ਪਿਆਰ ਦੇ ਦਿੰਦੇ ਉਹ ਪਹਿਲੇ ਹੀ ਲੱਗਿਆ ਵਾ ਹੁੰਦਾ ਵਿੱਚ। ਉਹ ਵਿੱਚ ਪਹਿਲੇ ਹੀ ਲੱਗਿਆ ਹੁੰਦਾ।
ਹੁਣ ਤਵੀਆਂ ਕੱਢ ਦੇ ਸਾਬਣ ਸੂਬਣ ਕੱਢ ਦੇ ਠੰਡੇ ਦੇ ਠੀਕ ਨਹੀਂ?
ਮੈਂ ਕੱਢ ਦਿੰਦਾ ਕੋਈ ਨਾ ਨੌਨੇ ਕੱਢ ਦਿੰਦਾ।
ਕੋਈ ਨਾ ਉਰੀ ਨੂੰ।
ਲਓ ਜੀ ਬਾਈ ਪਿੰਡ ਵਾਲੀ ਜੀਰੀ ਕੰਨੀ ਗੇੜਾ ਮਾਰਨ ਆਏ ਆ। ਤਰੀ- ਤਕਰੀਬਨ ਬਾਈ 20 25 ਦਿਨ ਹੋ ਗਏ। ਇਹ ਹੈਗਾ ਬੀਜ ਬਾਈ ਆਪਣਾ ਸਵਾ ਚੌਂਤੀ। ਇਹ ਹਲੇ ਭਗੋਲੇ ਦੇ ਵਿੱਚ ਆਇਆ ਨਹੀਂ ਬਾਈ, ਕੋਈ ਜਾਚ ਚੇਤੇ ਵੀ ਨਹੀਂ ਹੈਗਾ। ਤੇ ਇਹਦੇ ਵਾਸਤੇ ਸੁੰਡੀ ਦੀ ਸਪਰੇਅ ਲਿਆਂਦੀ ਵੀ ਤੀ ਬਾਈ। ਤੇ ਇੱਕ ਹੋਰ ਲਿਆਂਦੀ ਤੀ ਫੰਗੀ ਸਾਈਡ, ਉਹ ਕਰਾਉਣੀ ਆ।
ਤੇ ਬੰਦਿਆਂ ਨੂੰ ਵੀ ਕਿਹਾ ਪਿਆ ਬਾਈ ਥੋੜਾ ਜਿਹਾ ਮੌਸਮ ਨਹੀਂ ਸਾਥ ਦਿੰਦਾ। ਕੱਲ ਵੀ ਕਰਾਉਣੀ ਤੀ ਕੱਲ ਵੀ ਨਹੀਂ ਮੌਸਮ ਨੇ ਸਾਥ ਦਿੱਤਾ ਬਾਈ। ਅੱਜ ਕਰਾਉਣੀ ਤੀ, ਅੱਜ ਵੀ ਮੌਸਮ ਥੋੜਾ ਜਿਹਾ ਧੋਖਾ ਦੇ ਗਿਆ। ਤਾਂ ਕਰਕੇ ਜਿਹੜੇ ਬੰਦੇ ਦੇ ਸਪਰੇਅ ਵਾਲੇ ਉਹ ਫਿਰ ਕਿਤੇ ਰੇਹ ਪਾਉਣ ਚਲੇ ਗਏ, ਹੁਣ ਕੱਲ੍ਹ ਨੂੰ ਕਹਿੰਦਾ ਏ ਵੀ ਸ਼ਾਇਦ ਕੱਲ੍ਹ ਨੂੰ ਕਰ ਦਈਏ। ਬਾਕੀ ਦੇਖਦੇ ਆ। ਆਹ ਤੋਤਾ ਜਿਹਾ ਪੈ ਗਿਆ ਬਾਈ, ਇਹ ਚਿੱਟੇ ਰੰਗ ਦਾ, ਪਤਾ ਨਹੀਂ ਕਿਆ ਚੀਜ਼ ਆ। ਆ ਬੈਠਾ ਦੇਖੋ। ਮਾੜਾ ਮਾੜਾ। ਬਾਕੀ ਕੋਰਾ ਜੀਨ ਕਰਨੀ ਬਾਈ। ਸੁੰਡੀ ਦੀ ਨਾਲ ਇੱਕ ਹੋਰ ਹੈ ਆ ਵਾਈਟ ਕਲਰ ਦਾ। ਤੋਤਾ ਜਿਹਾ ਬਾਈ ਫਿਰਦਾ ਕਿਤੇ ਕਿਤੇ। ਬਾਕੀ ਉਦਾਂ ਵੀ ਤੋਤੇ ਨੇ ਵੀ ਟੁੱਕੀ ਵੀ ਬਾਈ ਜਿਹਦੀ। ਉਦਾਂ ਹੈ ਸਾਰੀ ਵਧੀਆ ਹੀ ਹੈ ਬਾਈ, ਤਕਰੀਬਨ ਜਿੰਨੇ ਵੀ ਬੀਜ ਹੈ। ਆਹ ਕਾਲੇ ਦਾ ਬਾਈ ਸਾਈਡ ਪਰ। ਇਹ ਨੀਵਾਂ ਖੇਤ ਆ, ਆਪਣੇ ਵਾਲਾ ਖੇਤ ਫੁੱਟ ਉੱਚਾ ਬਾਈ। ਤਾਂ ਕਰਕੇ ਇੱਧਰ ਉੱਚੀ ਦਿਖਦੀ ਹੈ। ਪਰ ਇਹ ਰਾਜੂ ਬਾਈ ਵਾਲਾ ਖੇਤ ਹੈ, ਉਹ ਥੋੜੀ ਜਿਹੀ ਹੋਰ ਉੱਚੀ ਦਿਖਦੀ ਹੈ। ਉਹ 468 ਬੀਜ ਹੈ, ਉਹ ਵੀ ਬਾਈ ਹਾਲ ਦੀ ਘੜੀ ਵਧੀਆ ਖੜਾ ਹੈ। ਉਹ ਭਗੋਲੇ ਜਾ ਗਿਆ ਬਾਈ, ਉਹ ਨਿਕਲਣ ਲੱਗ ਗਏ ਬਾਹਰ। ਬਾਕੀ ਜਿਹੜੇ ਮੀਂਹ ਪਏ ਬਾਈ ਆ ਮੀਂਹ ਵਾਲਾ ਹੀ ਪਾਣੀ ਖੜਾ ਖੇਤਾਂ 'ਚ ਹਲੇ ਤੱਕ। ਉਦਾਂ ਦਾ ਖੇਤਾਂ ਨੂੰ ਲੋੜ ਹੈ ਨਹੀਂ। ਜੇ ਸੁੱਕੀ ਜਾਵੇ ਪਾਣੀ ਤਾਂ ਫਾਇਦਾ ਬਾਈ। ਪਰ ਮੀਂਹ ਹਟਦਾ ਨਹੀਂ ਹੈਗਾ, ਪਈ ਜਾਂਦਾ। ਬਾਕੀ ਪਹਿਲਾਂ ਬਾਈ ਮਾੜੇ ਜਿਹੇ ਕਹਿੰਦੇ ਰਾਜੂ ਬਾਈ। ਰਾਜੂ ਬਾਈ ਵੀ ਬੂਟੇ ਡਾਊਨ ਆ, ਵੀ ਆਏ ਆ ਫਲਾਣਾ, ਪਰ ਨਹੀਂ ਬਚਾਏ ਰਿਹਾ ਬਾਈ। ਜਿਹੜੇ ਦੋ ਚਾਰ ਹੈਗੇ ਤੇ ਉਹੀ ਤੇ ਗਾਹਾਂ ਕੋਈ ਬਿਮਾਰੀ ਨਹੀਂ ਵਧੀ ਹੈਗੀ। ਹਾਂ, ਸਾਡਾ ਗੰਨਾ ਆ ਜਾਂਦਾ ਬਾਈ ਕਾਲੇ ਦਾ। ਗੰਨੇ ਦੇ ਨਾਲ ਫੇਰ ਤਾਂ ਚੱਲ ਪੈਂਦੇ ਆਪਣੇ ਵਾਲੇ, ਉੱਥੇ ਗਾਹਾਂ jaanmahal ਆ ਜਾਂਦਾ। ਬਾਕੀ ਆ ਬਾਈ ਜਿਹੜਾ ਲਫਾਫਾ ਲਾਇਆ ਤਾਂ ਵੱਟਾਂ ਪਰ, ਪੂਰੀ ਮੌਜ ਰਹੀ ਬਾਈ ਇਹਦੀ, ਪਾਣੀ ਨਹੀਂ ਆ ਸਾਲ ਲੀਕ ਹੋਇਆ ਜਮਾ ਵੀ ਆਹ ਸਾਈਡ ਨੂੰ। ਚਾਹੇ ਛੋਟੀ ਜਿਹੀ ਡੋਲ ਪਾ ਲਓ ਬਾਈ, ਜਾਂ ਬੜੀ ਪਾ ਲਓ, ਪਰ ਪਾਣੀ ਨਹੀਂ ਲੀਕ ਹੁੰਦਾ ਜਾਂ ਡੂੰਘਾ ਲੱਗਿਆ ਹੋਵੇ। ਆ ਹੁਣ ਕੱਖ ਤਾਂ ਹੋ ਗਿਆ ਬਾਈ, ਗੇੜਾ ਨਹੀਂ ਵੱਜਿਆ, ਬਹੁਤ ਟਾਈਮ ਹੋ ਗਿਆ ਇੱਧਰ ਨੂੰ। ਇਹ ਵੀ ਬਾਈ ਦੂਜੀ ਸਾਈਡ ਤੇ ਹੋਇਆ, ਦੇਖੋ ਜਿੱਧਰ ਮਿੱਟੀ ਹੈ, ਲਿਫਾਫੇ ਵਾਲੀ ਸਾਈਡ ਤੇ ਨਹੀਂ ਹੋਇਆ ਹੈਗਾ, ਜਾਂ ਜਿਹੜੀ ਉੱਪਰ ਮਿੱਟੀ ਰੱਖੀ ਵੀ ਹੈ। ਉਰੇ ਤੋਤਾ ਜ਼ਿਆਦਾ ਬਈ ਲਾਗ ਲਾਗ, ਪਤਾ ਨਹੀਂ ਗੰਨੇ ਕਰਕੇ ਆ। ਬਾਕੀ ਮੌਸਮ ਗਰਮੀ ਬਹੁਤ ਹੈ। ਖੁੱਲਦਾ ਨਹੀਂ ਹੈਗਾ, ਧੁੱਪ ਜੀ ਨਹੀਂ ਆਉਂਦੀ ਬਾਈ। ਜਿੱਦਾਂ ਵੀ ਬੰਦੇ ਸਪਰੇਅ ਸਪਰੂ ਕਰ ਦਵੇ, ਬਹੁਤ ਜਾਣਿਆਂ ਨੇ ਸਪਰੇਅ ਕਰਨੀ ਵੀ ਬਾਈ, ਸਾਰੇ ਰੁਕੇ ਪਏ ਆ। ਮੌਸਮ ਨੂੰ ਦੇਖਦੇ ਵੀ ਕਰ ਖੁੱਲੇ, ਖੁੱਲ ਨਹੀਂ ਰਿਹਾ। ਬੱਦਲ ਡਰਾਈ ਜਾਂਦਾ। ਚੱਲਦੇ ਬਾਕੀ ਬਾਈ ਮੋਟਰ ਕਰਨੀ ਨੂੰ।